ਵੈਸੇ ਤੁਹਾਡਾ ਫੋਨ ਕਰਨਾ ਬਣਦਾ ਤਾਂ ਹੈ ਨਹੀਂ ਸੀ, ਕਿਉਂਕਿ ਅਸੀਂ ਕਿਰਨ ਬਾਰੇ ਕੁਝ ਨਹੀਂ ਸੋਚਿਆ ਤੇ ਨਾ ਅਸੀਂ ਉਹਨੂੰ ਲੈ ਕੇ ਜਾਣਾਗਾ। ਤੁਸੀਂ ਫੋਨ ਸਾਨੂੰ ਕਿੱਦਾਂ ਕਰ ਸਕਦੇ ਹੋ ਫਿਰ? ਜੇ ਤੁਸੀਂ ਹੁਣ ਦੁਬਾਰਾ ਫੋਨ ਕੀਤਾ ਨਾ, ਅਸੀਂ ਤੁਹਾਡੇ ਨੰਬਰ ਬਲੌਕ ਕਰ ਦੇਣੇ ਹੈਗੇ। ਚੰਗਾ ਫਿਰ, ਸਤਿ ਸ੍ਰੀ ਅਕਾਲ ਜੀ।
ਕਿੱਦਾਂ ਭੈਣੇ, ਕੀ ਕਹਿੰਦੇ ਮੇਰੇ ਸਹੁਰੇ?
ਕਹਿਣਾ ਕੀ ਆ, ਕਹਿੰਦੇ ਕਿਰਨ ਨੂੰ ਦਿਨ ਚੜ ਗਏ ਆ। ਚੜ ਗਏ ਤਾਂ ਚੜ ਗਏ, ਫਿਰ ਇਹ 'ਚ ਅਸੀਂ ਕੀ ਕਰੀਏ?
ਇਹ ਤਾਂ ਗੱਲ ਫਿਰ ਵਧੀਆ।
ਨਹੀਂ, ਇਹਦੇ ਵਿੱਚ ਕੀ ਵਧੀਆ ਹੈਗਾ? ਮਹੀਨਾ ਹੋ ਗਿਆ ਉਹਨੂੰ ਇੱਥੋਂ ਗਈ ਨੂੰ, ਕੀ ਪਤਾ ਸਾਡਾ ਜਵਾਕ ਆ ਕਿ ਕਿਸੇ ਦਾ ਹੋਰ ਆ। ਨਹੀਂ, ਤੂੰ ਬਾਹਲਾ ਉਤਾਵਲਾ ਨਾ ਹੋ। ਜੇ ਉਹ ਹੁਣ ਤੈਨੂੰ ਫੋਨ ਕਰਨਗੇ ਨਾ, ਨੰਬਰ ਬਲੌਕ 'ਚ ਪਾ ਦੀ।
ਚਲੋ ਠੀਕ ਹੈ ਭੈਣੇ, ਜਿਵੇਂ ਤੁਸੀਂ ਪਹਿਲਾਂ ਕਹਿੰਦੇ ਸੀ ਉਵੇਂ ਹੀ ਉੱਦਾਂ ਕਰਦਾ ਸੀ ਮੈਂ, ਹੁਣ ਵੀ ਉਹੀ ਕੰਮ ਕਰਨਾ ਮੈਂ।
ਦਿਨ ਦੁਨ ਨਹੀਂ ਚੜੇ ਉਹਨੂੰ ਮੈਨੂੰ ਲੱਗਦਾ। ਇਹ ਉਹਨਾਂ ਦੀ ਚਾਲ ਆ ਗਈ ਵੀ ਕੁੜੀ ਨੂੰ ਇੱਧਰ ਭੇਜ ਦਾਂਗੇ ਤੇ ਆਪੇ ਵਸਾ ਲੈਣਗੇ ਫਿਰ। ਨਹੀਂ, ਕੀ ਹੋ ਗਿਆ? ਤੂੰ ਅੱਜ ਬੜਾ ਚੁੱਪਚਾਪ ਆ, ਕੁਛ ਬੋਲਦਾ ਹੀ ਨਹੀਂ ਹੈਗਾ ਮੂਹਰੋਂ।
ਨਹੀਂ ਨਹੀਂ, ਕੁਛ ਨਹੀਂ ਭੈਣੇ, ਠੀਕ ਆ ਬਸ।
ਨਹੀਂ, ਜੇ ਤੇਰੇ ਦਿਮਾਗ 'ਚ ਕੁਛ ਚੱਲਦਾ ਪਿਆ ਤਾਂ ਮੈਨੂੰ ਦੱਸ ਦੀ, ਕਿਤੇ ਆਪਣੇ ਆਪ ਆਪਦੀ ਮਰਜ਼ੀ ਨਾਲ ਫੈਸਲੇ ਨਾ ਲੈਣ ਲੱਗ ਜੀ।
ਸਮਝਿਆ ਨਹੀਂ, ਕਿੱਦਾਂ ਮਤਲਬ?
ਤੂੰ ਮੇਰਾ ਮਤਲਬ ਇਹ ਆ ਕਹਿਣ ਦਾ, ਕਿਤੇ ਤੂੰ ਉਹਨੂੰ ਲੈਣ ਨਾ ਚੱਲ ਜੀ, ਬਾਅਦ 'ਚ ਕਿਤੇ ਬੱਚੇ ਦੇ ਚੱਕਰ 'ਚ ਇਮੋਸ਼ਨਲ ਹੁੰਦਾ ਫਿਰੇ। ਆਪਾਂ ਨੇ ਤੋਂ ਨਹੀਂ ਇਹ ਟੈਸਟ ਟੁਸਟ ਹੋਣੇ ਤੇ ਨਾ ਹੀ ਆਪਾਂ ਨੇ ਤੋਂ ਉਹਦੀ ਗਰੰਟੀ ਚੱਕੀ ਜਾਣੀ ਆ ਵੀ ਉਹ ਬੱਚਾ ਆਪਣਾ ਹੈ ਜਾਂ ਨਹੀਂ ਹੈ।
ਮੈਂ ਟੈਸਟ ਦਾ ਹੀ ਸੋਚੀ ਜਾਂਦਾ ਸੀ, ਕਰਾ ਲੈਂਦੇ ਆਪਾਂ।
ਕੋਈ ਨਾ, ਤੂੰ ਟੈਸਟ ਕਰਾ ਲਾ, ਪਰ ਜੇ ਕਿਰਨ ਇਸ ਘਰ ਚ ਆਊਗੀ ਨਾ, ਮੈਂ ਨਹੀਂ ਇਸ ਘਰ ਚ ਆਉਂਦੀ ਵਾਪਸ। ਆਪਣਾ ਭੈਣ ਭਰਾਵਾਂ ਦਾ ਰਿਸ਼ਤਾ ਖਤਮ। ਉਹਦੇ ਤਾਂ ਬੜੀ ਆਕੜ ਨਾਲ ਲੈ ਗਏ ਸੀ ਕੁੜੀ ਨੂੰ, ਹੁਣ ਕਾਹਤੋਂ ਫੋਨ ਕਰ ਕਰ ਮਿੰਨਤਾਂ ਕਰਦੇ ਨੇ ਸਾਡੀਆਂ? ਯਾਦ ਆ ਤੈਨੂੰ ਉਹਦੇ ਚਾਚੇ ਨੇ ਤੇਰੀ ਬਾਂਹ ਕਿੱਦਾਂ ਮਰੋੜੀ ਸੀ? ਨਾਲੇ ਜਵਾਈ ਭਾਈ ਦਾ ਆਹ ਸਤਿਕਾਰ ਕਰਦੇ ਨੇ ਉਹ। ਨੇ ਉਹਦੀ ਚਾਚੀ ਨੇ ਕਿੱਦਾਂ ਮੈਨੂੰ ਧੱਕਾ ਮਾਰਿਆ ਸੀ, ਸਾਡੇ ਘਰੇ ਆ ਕੇ ਸਾਡੀ ਲਾਪਾ ਕਰਕੇ ਤੁਰ ਗਏ ਸੀ ਉਹ। ਆਪ ਲੈ ਕੇ ਗਏ ਸੀ ਕੁੜੀ ਨੂੰ, ਆਪ ਹੀ ਛੱਡਣ ਆਉਣ ਤੇ ਨਾਲੇ ਬਹਿ ਕੇ ਗੱਲ ਕਰਨ, ਪਰ ਕੁੜੀ ਅਸੀਂ ਫੇਰ ਵੀ ਨਹੀਂ ਰੱਖਣੀ।
ਚਲੋ ਕੋਈ ਨਹੀਂ, ਤੁਸੀਂ ਜੋ ਸੋਚਿਆ ਹੋਣਾ ਮੇਰੇ ਲਈ ਵਧੀਆ ਸੋਚਿਆ ਹੋਣਾ, ਨਾਲੇ ਭੈਣ ਆਪਣੇ ਭਰਾ ਦਾ ਮਾੜਾ ਥੋੜ੍ਹਾ ਨਾ ਸੋਚੂਗੀ।
ਹੁਣ ਤੱਕ ਤੇਰਾ ਮੈਂ ਮਾੜਾ ਸੋਚਿਆ, ਜਿਹੜਾ ਗਾਂਹ ਸੋਚਾਂਗੀ, ਮੇਰੇ ਕਹੇ ਤੋਂ ਬਾਹਰ ਨਹੀਂ ਜਾਣਾ ਹੁਣ ਤੱਕ। ਕੱਲੀ ਕਿਰਨ ਨਹੀਂ ਹੈਗੀ ਇਸ ਦੁਨੀਆ ਤੇ, ਹੋਰ ਵੀ ਬਥੇਰੀਆਂ ਕੁੜੀਆਂ ਨੇ। ਹੋਰ ਮਹੀਨਾ ਦੋ ਮਹੀਨੇ ਰੁੱਕ ਕੇ ਮੈਂ ਤੇਰੇ ਵਿਆਹ ਬਾਰੇ ਕੁਝ ਸੋਚਦੀ ਆ। ਚੱਲ ਠੀਕ ਆ, ਤੂੰ ਬੈਠ, ਮੈਂ ਤੇਰੇ ਲਈ ਚਾਹ ਬਣਾ ਕੇ ਲੈ ਕੇ ਆਉਂ।
ਮੰਮੀ, ਮੈਂ ਤਾਂ ਤਿਆਰ ਹੋ ਗਈ ਆ, ਇਹ ਵੀ ਤਿਆਰ ਹੁੰਦੇ ਪਏ ਨੇ ਤੇ ਆ ਰਹੇ ਨੇ, ਫਿਰ ਆਪਾਂ ਚੱਲਦੇ ਆ ਮਾਮਾ ਜੀ ਵੱਲ। ਤੇ ਨਾ ਹੁਣ ਮੇਰੀ ਭਰਜਾਈ ਦਾ ਫੋਨ ਆਇਆ ਸੀ, ਉਹ ਕਹਿੰਦੇ ਵੀ ਅਸੀਂ ਤੁਹਾਡੇ ਘਰੇ ਆ ਰਹੇ ਹਾਂ, ਪੰਜ ਮਿੰਟ 'ਚ ਪਹੁੰਚ ਰਹੇ ਹਾਂ।
ਕੀ ਗੱਲ ਬੇਟਾ, ਸੁੱਖ ਹੈ ਕਿ ਤੇਰੇ ਭਰਾ ਭਰਜਾਈ ਇੱਕਦਮ ਚ ਆ ਰਹੇ ਨੇ?
ਹਾਂਜੀ ਹਾਂਜੀ ਮੰਮੀ, ਸੌਖੀ ਹੈ, ਬਸ ਉਹ ਕਹਿੰਦੇ ਪਏ ਸੀ ਸਾਡਾ ਦਿਲ ਕਰਦਾ ਪਿਆ ਸੀ ਤੈਨੂੰ ਮਿਲਣ ਨੂੰ, ਤਾਂ ਕਰਕੇ ਅਸੀਂ ਆ ਰਹੇ ਹਾਂ।
ਚੱਲ ਕੋਈ ਗੱਲ ਨਹੀਂ, ਆ ਲੈਂਦੇ ਫਿਰ। ਨਾ ਰਸੋਈ ਦੇ ਵਿੱਚ ਦੇਖ, ਕੁਝ ਖਾਣ ਪੀਣ ਵਾਲਾ ਸਮਾਨ ਪਿਆ ਹੈ, ਨਹੀਂ ਤਾਂ ਫਿਰ ਮੰਗਾ ਲਈਏ।
ਐ ਤਾਂ ਨਾ ਮੰਮੀ, ਉਹਨਾਂ ਦਾ ਰਾਤ ਨੂੰ ਫੋਨ ਆ ਗਿਆ ਸੀਗਾ ਤੇ ਮੈਂ ਇਹਨਾਂ ਨੂੰ ਕਹਿ ਕੇ ਨਾ ਸਾਰਾ ਸਮਾਨ ਮੰਗਾ ਲਿਆ ਸੀ।
ਮੰਮੀ, ਕੱਲ ਤੁਸੀਂ ਮਾਮੇ ਵੱਲ ਗਏ ਸੀ, ਕਿੱਦਾਂ ਸਭ ਕੁਝ ਠੀਕ ਆ? ਨਾਲੇ ਅੱਜ ਫੇਰ ਜਾਣ ਦੀਆਂ ਗੱਲਾਂ ਹੋ ਰਹੀਆਂ ਨੇ, ਸੌਖਾ?
ਹਾਂ ਪੁੱਤ, ਤੇਰੀਆਂ ਨਾ ਮਾਮੀਆਂ ਵੀ ਕੱਲ ਮਾਫੀ ਮੰਗ ਰਹੀਆਂ ਸੀਗੀਆਂ ਤੇ ਤੇਰੇ ਮਾਮੇ ਵੀ ਕਹਿੰਦੇ ਸੀ ਵੀ ਬੱਚਿਆਂ ਨੂੰ ਲੈ ਕੇ ਨਾ ਇੱਥੇ ਆ ਜਾ ਤੇ ਬਹਿ ਕੇ ਗੱਲ ਨਿਬੇੜ ਲੈਨੇ ਆ। ਤੇ ਹੁਣ ਗੀਤਾ ਨੂੰ ਫੋਨ ਕੀਤਾ ਸੀ, ਉਹ ਤਾਂ ਆਪਣਾ ਕੰਮ ਤੇ ਗਈ ਹੋਈ ਏ ਤੇ ਰੀਆ ਕਾਲਜ 'ਚ ਗਈ ਹੋਈ ਏ, ਤੇ ਮੈਂ ਕਹਿੰਨੀ ਆ ਕਿ ਆਪਾਂ ਚੱਲੀਏ।
ਮੰਮੀ, ਆਪਾਂ ਚੱਲ ਪੈਂਦੇ ਹਾਂ ਮਾਮੇ ਵੱਲ, ਫਿਲਹਾਲ ਇਹਦੇ ਭਰਾ ਭਰਜਾਈ ਆ ਰਹੇ ਨੇ, ਪਹਿਲਾਂ ਆਪਾਂ ਉਹਨਾਂ ਨੂੰ ਮਿਲ ਲਈਏ।
ਇੱਕ ਤਾਂ ਨਾ ਮੈਨੂੰ ਮੇਰੇ ਭਰਾ ਭਰਜਾਈ ਦੀ ਨਹੀਂ ਸਮਝ ਆਉਂਦੀ, ਇੱਕ ਤਾਂ ਉਹ ਆਂਦੇ ਬਹੁਤ ਦੇਰ ਬਾਅਦ ਹੈ ਤੇ ਆਣਗੇ ਵੀ ਪੰਜ ਮਿੰਟ ਵਾਸਤੇ।
ਪੰਜ ਮਿੰਟ ਲਈ ਸਹੀ ਆ ਤਾਂ ਜਾਂਦਾ ਨਾ ਭੈਣੇ। ਪ੍ਰਾਹੁਣਾ ਸਾਹਿਬ, ਆਜੋ ਬੈਠੀਏ, ਹੈਗੇ ਸਾਡੇ ਕੋਲ ਪੰਜ ਦਸ ਮਿੰਟ ਹੀ ਹੈ, ਅਸੀਂ ਕਿਤੇ ਨਿਕਲਣਾ ਆ।
ਆਹ ਤਾਂ ਨਾ ਭਾਈ ਗਲਤ ਗੱਲ ਐ, ਆ ਪੰਜ ਸੱਤ ਮਿੰਟਾਂ ਵਾਸਤੇ ਕੌਣ ਆਂਦਾ ਹੁੰਦਾ?
ਕੋਈ ਗੱਲ ਨਹੀਂ ਮਾਸੀ ਜੀ, ਪਹਿਲਾਂ ਕਿਸੇ ਦਿਨ ਤੁਸੀਂ ਟਾਈਮ ਕੱਢ ਕੇ ਸਾਡੇ ਘਰ ਆਓ। ਜਦੋਂ ਦਾ ਵਿਆਹ ਹੋਇਆ ਇੱਕ ਵੀ ਵਾਰੀ ਨਹੀਂ ਆਏ ਤੁਸੀਂ। ਫਿਰ ਤੁਸੀਂ ਜਿੰਨੇ ਦਿਨ ਸਾਡੇ ਘਰ ਲਾ ਕੇ ਜਾਓਗੇ, ਅਸੀਂ ਵੀ ਓਨੇ ਦਿਨ ਲਾ ਕੇ ਜਾਵਾਂਗੇ, ਪੱਕੀ ਗੱਲ ਆ।
ਕੋਈ ਗੱਲ ਨਹੀਂ ਮਾਸੀ ਜੀ, ਫੇਰ ਕਦੀ ਅਸੀਂ ਨਾ ਖੁੱਲ੍ਹਾ ਟਾਈਮ ਕੱਢ ਕੇ ਆਵਾਂਗੇ ਤੇ ਬੈਠ ਕੇ ਆਪਾਂ ਗੱਲਾਂ ਬਾਤਾਂ ਕਰਾਂਗੇ। ਅੱਜ ਇੱਕ ਭਰਾ ਆਪਣੀ ਭੈਣ ਨੂੰ ਕੁਝ ਦੇਣ ਆਇਆ, ਤੁਸੀਂ ਦੋਨੋਂ ਜਾਣੇ ਪਲੀਜ਼ ਗੁੱਸਾ ਨਾ ਕਰਿਓ।
ਇਹ ਤਾਂ ਫਿਰ ਗੱਲ ਗਲਤ ਆ ਨਾ, ਵੀ ਮੈਂ ਪਹਿਲਾਂ ਹੀ ਤੁਹਾਨੂੰ ਕਿਹਾ ਸੀ ਵੀ ਤੁਸੀਂ ਆਪਦੀ ਧੀ ਸਾਨੂੰ ਦੇਤੀ, ਹੁਣ ਇਹਦੀ ਜ਼ਿੰਮੇਵਾਰੀ ਮੇਰੀ ਬਣਦੀ ਆ, ਚਾਹੇ ਤੁਸੀਂ ਪੰਜਾਹ ਦੀ ਚੀਜ਼ ਦੇਣੀ ਆ, ਚਾਹੇ ਤੁਸੀਂ ਪੰਜਾਹ ਹਜ਼ਾਰ ਦੀ, ਮੈਂ ਕੁਛ ਵੀ ਨਹੀਂ ਲੈਣਾ।
ਪ੍ਰਾਹੁਣਾ ਸਾਹਿਬ, ਹੁਣੇ ਅਮਨ ਕਹਿ ਕੇ ਹਟੀ ਹੈ ਨਾ, ਇਹ ਇੱਕ ਭਰਾ ਤੇ ਭੈਣ ਦਾ ਮਾਮਲਾ ਆ ਤੇ ਤੁਸੀਂ ਵਿੱਚ ਨਹੀਂ ਬੋਲਣਾ ਪਲੀਜ਼। ਅਮਨ, ਰਾਧਿਕਾ।
ਸਾਢੇ ਦਸ ਲੱਖ, ਰਾਧਿਕਾ, ਰਜਿਸਟਰੀ। ਵੀਰੇ, ਆ ਕੀ ਆ?
ਭੈਣੇ, ਇੱਕ ਮੇਰੇ ਵੱਲੋਂ ਨਾ ਛੋਟਾ ਜਿਹਾ ਤੋਹਫਾ ਹੈ ਤੇਰੇ ਲਈ। ਮੈਂ ਤੇਰੇ ਨਾਂ ਦੀ ਕਿਤੇ ਇਨਵੈਸਟਮੈਂਟ ਕੀਤੀ ਸੀ ਤੇ ਸਾਢੇ ਦਸ ਲੱਖ ਦੀ ਰਜਿਸਟਰੀ ਹੈ, ਇਹ ਉਹਦੀ ਰਿਸਿਪਟ ਹੈ। ਮਹੀਨੇ ਬਾਅਦ ਓਰੀਜਨਲ ਰਜਿਸਟਰੀ ਤੈਨੂੰ ਮਿਲ ਜੇਗੀ। ਮੈਂ ਤੇਰੇ ਨਾਂ ਦਾ ਇੱਕ ਮਕਾਨ ਲਿਆ ਹੈ ਤੇਰੇ ਵਾਸਤੇ, ਤੇ ਪਲੀਜ਼ ਨਾ ਨਾ ਕਰੀ, ਨਾ ਤੂੰ ਨਾ ਪ੍ਰਾਹੁਣਾ ਸਾਹਿਬ।
ਨਾ ਨਾ ਭਾਈ, ਆ ਤਾਂ ਨਾ ਤੁਸੀਂ ਸਾਡੇ ਉੱਤੇ ਹਸਾਨ ਕਰ ਰਹੇ ਹੋ ਨਾ, ਮੇਰਾ ਮੁੰਡਾ ਐਨੇ ਜੋਗਾ ਵੀ ਨਹੀਂ ਹੈਗਾ।
ਭੈਣੇ, ਤੂੰ ਇਹਨੂੰ ਰੱਖ, ਮੈਂ ਗੱਲ ਕਰਦਾ। ਮਾਸੀ ਜੀ, ਮੈਂ ਇਹ ਨਹੀਂ ਕਹਿੰਦਾ ਪਿਆ ਕਿ ਤੁਹਾਡਾ ਮੁੰਡਾ ਇੰਨੇ ਜੋਗਾ ਨਹੀਂ ਹੈਗਾ। ਮੈਂ ਇਹ ਕਹਿਣਾ ਚਾਹੁੰਦਾ ਕਿ ਅੱਜ ਮੈਂ ਇੰਨੇ ਜੋਗਾ ਹੈਗਾ ਕਿ ਮੈਂ ਆਪਣੀ ਭੈਣ ਲਈ ਕੁਝ ਕਰ ਸਕਾਂ, ਤੇ ਪਰਮਾਤਮਾ ਮੇਰੇ ਪ੍ਰਾਹੁਣਾ ਸਾਹਿਬ ਨੂੰ ਵੀ ਇੰਨੇ ਜੋਗਾ ਕਰ ਦੇਵੇ ਕਿ ਇਹ ਵੀ ਮੇਰੀ ਭੈਣ ਲਈ ਬਹੁਤ ਕੁਝ ਕਰ ਸਕਣ।
ਭਾਬੀ, ਤੁਸੀਂ ਤਾਂ ਵੀਰੇ ਨੂੰ ਥੋੜਾ ਬਹੁਤਾ ਸਮਝਾ ਦਿੰਦੇ ਇਸ ਗੱਲ 'ਚ।
ਲੈ, ਇਹਦੇ ਵਿੱਚ ਸਮਝਾਉਣ ਵਾਲੀ ਕਿਹੜੀ ਗੱਲ ਆ? ਜੇ ਇੱਕ ਭਰਾ ਆਪਣੀ ਭੈਣ ਨੂੰ ਇਹ ਗਿਫਟ ਦੇ ਰਿਹਾ ਤਾਂ ਮੈਂ ਕੌਣ ਹੁੰਦੀ ਆ ਵਿੱਚ ਬੋਲਣ ਵਾਲੀ? ਉਹ ਤਾਂ ਤੇਰੇ ਭਰਾ ਦਾ ਆਸ਼ੀਰਵਾਦ ਆ ਤੇਰੇ ਵਾਸਤੇ।
ਚਲੋ ਠੀਕ ਆ, ਤੁਸੀਂ ਆਪਦੀ ਭੈਣ ਨੂੰ ਜੋ ਦੇ ਰਹੇ ਹੋ ਉਹ ਰੱਖ ਲੈਂਦੇ ਆ, ਪਰ ਗਾਂਹ ਵਾਸਤੇ ਪਲੀਜ਼ ਇਹੋ ਜਿਹੀ ਕੋਈ ਚੀਜ਼ ਨਾ ਕਰਿਓ, ਕਿਉਂਕਿ ਫਿਰ ਮੈਨੂੰ ਫੀਲ ਹੋਊਗਾ ਕਿ ਤੁਸੀਂ ਮੈਨੂੰ ਨੀਵਾਂ ਦਿਖਾ ਰਹੇ ਹੋ। ਤੇ ਮੈਨੂੰ ਪਤਾ ਹੈ ਤੁਹਾਡੀ ਸੋਚ ਇਹ ਵੀ ਹੈ ਕਿ ਇਹ ਵਾਲਾ ਘਰ ਕਿਰਾਏ ਤੇ ਚੜ੍ਹ ਕੇ ਜਿਹੜੀ ਰੈਂਟਲ ਇਨਕਮ ਹੋਏਗੀ ਉਹਨਾਂ ਸਾਡੀ ਹੈਲਪ ਹੋ ਜਾਏਗੀ, ਪਰ ਮੈਂ ਇਹ ਚਾਹੁੰਦਾ ਕਿ ਇਹਦੀ ਜਿੰਨੀ ਵੀ ਰੈਂਟਲ ਇਨਕਮ ਹੋਏਗੀ ਉਹ ਸਾਰੀ ਰਾਧਿਕਾ ਰੱਖੇਗੀ, ਉਹ ਆਪਣੇ ਵਾਸਤੇ ਕੁਛ ਨਾ ਕੁਛ ਬਣਾਏਗੀ।
ਠੀਕ ਹੈ ਪ੍ਰਾਹੁਣਾ ਸਾਹਿਬ, ਜੇ ਤੁਸੀਂ ਸਾਡੀ ਆਹ ਗੱਲ ਮੰਨ ਲਈ, ਅਸੀਂ ਵੀ ਤੁਹਾਡੀ ਆਹ ਗੱਲ ਰੱਖਾਂਗੇ। ਉਹਦੀ ਕਿੰਨੀ ਇਨਕਮ ਆਉਂਦੀ ਹੈ, ਕਿੰਨੀ ਨਹੀਂ ਆਉਂਦੀ, ਅਸੀਂ ਇਹ ਗੱਲ ਕਦੇ ਨਹੀਂ ਪੁੱਛਾਂਗੇ, ਕਿਉਂਕਿ ਇਹ ਤੁਹਾਡਾ ਹਸਬੈਂਡ ਵਾਈਫ ਦਾ ਮੈਟਰ ਆ ਤੇ ਸਾਡਾ ਬੋਲਣਾ ਠੀਕ ਨਹੀਂ।
ਚੱਲ ਫਿਰ ਉਸਤਾਦ, ਚਾਹ ਪਾਣੀ ਬਣਾ ਲਾ, ਠੰਡ ਚ ਆਏ ਨੇ, ਕੌਫੀ ਬਣਾ ਲਾ। ਮੈਨੂੰ ਤੂੰ ਦੱਸਦੀ ਸੀ ਕਿ ਭਾਈ ਨੂੰ ਕੌਫੀ ਬੜੀ ਪਸੰਦ ਹੈ।
ਨਹੀਂ ਨਹੀਂ ਜੀ, ਨਾ ਚਾਹ ਪੀਣੀ ਤੇ ਨਾ ਕੌਫੀ ਪੀਣੀ ਆ, ਅਸੀਂ ਤਾਂ ਬਸ ਹੁਣ ਚੱਲੀਏ।
ਭਾਬੀ, ਬਹਿ ਜਾਓ, ਥੋੜੀ ਥੋੜੀ ਚਾਹ ਪੀ ਲਓ, ਠੰਡ ਹੈਗੀ ਆ।
ਉਹ ਨਹੀਂ ਰਾਧਿਕਾ, ਮੇਰੀ ਗੱਲ ਸੁਣ, ਤੂੰ ਰਾਤੀ ਮੈਨੂੰ ਫੋਨ ਤੇ ਦੱਸਿਆ ਸੀ ਨਾ ਕਿ ਤੁਸੀਂ ਮਾਮਾ ਜੀ ਵੱਲ ਜਾਣਾ, ਤੁਸੀਂ ਵੀ ਉਧਰੋਂ ਲੇਟ ਹੋ ਜਾਓਗੇ ਤੇ ਅਸੀਂ ਜਿੱਧਰ ਜਾਣਾ ਅਸੀਂ ਵੀ ਉਧਰ ਲੇਟ ਹੋ ਜਾਵਾਂਗੇ। ਫੇਰ ਕਦੀ ਅਸੀਂ ਟਾਈਮ ਕੱਢ ਕੇ ਜ਼ਰੂਰ ਆਵਾਂਗੇ।
ਠੀਕ ਹੈ ਰਾਧਿਕਾ, ਅਸੀਂ ਚੱਲਦੇ ਹਾਂ। ਠੀਕ ਹੈ ਮਾਸੀ ਜੀ, ਧਿਆਨ ਰੱਖਿਓ ਆਪਣਾ। ਚੰਗਾ ਪ੍ਰਾਹੁਣਾ ਸਾਹਿਬ, ਚੱਲੀਏ।
ਆ ਲਓ ਜੀ, ਪਰਚੀ ਸਾਂਭ ਲਓ ਆਹ ਵਾਲੀ ਤੁਸੀਂ।
ਨਾ ਨਾ, ਇਹ ਤੈਨੂੰ ਦੇ ਕੇ ਗਏ ਆ ਤੇ ਤੈਂ ਹੀ ਰੱਖਣਾ ਤੇ ਹੱਕ ਵੀ ਤੇਰਾ।
ਮੰਮੀ, ਤੁਸੀਂ ਸਾਂਭ ਲਓ।
ਇਹ ਪੁੱਤ ਤੇਰੀ ਅਮਾਨਤ ਹੈ, ਇਹਨੂੰ ਨਾ ਤੂੰ ਹੀ ਰੱਖ ਲੈ। ਚਲੋ ਆਓ ਆਪਾਂ ਚੱਲੀਏ, ਲੇਟ ਹੋ ਰਹੇ ਹਾਂ।
ਘਬਰਾਨੀ ਕਿਉਂ ਕੁੜੀਓ? ਤੁਹਾਨੂੰ ਦੋਨਾਂ ਨੂੰ ਵੀ ਤਾਂ ਪਾਲ ਕੇ ਵੱਡਾ ਕੀਤਾ ਹੀ ਹੈ ਨਾ। ਅੰਸ਼ੂ ਵੀ ਤਾਂ ਪਲਦੀ ਪਈ ਹੈ ਨਾ, ਇਹਨੂੰ ਵੀ ਪਾਲ ਲਾਂਗੇ ਆਪਾਂ।
ਬਸ ਕਿੰਨਾ ਡੈਡੀ ਦੀ ਟੈਨਸ਼ਨ ਲਈ ਸੀ ਨਾ, ਹੁਣ ਮੂੰਹੋਂ ਸੁਣ ਲਿਆ ਨਾ ਸਭ ਕੁਝ।
ਦੀਦੀ, ਟੈਨਸ਼ਨ ਕਿਉਂ ਲੈਣੀ ਏ? ਇਹਦਾ ਤੇ ਪਿਓ ਹੈਗਾ। ਜਿਨ੍ਹਾਂ ਦੇ ਨਹੀਂ ਹੁੰਦੇ ਉਹ ਵੀ ਤੇ ਪਲਦੇ ਨੇ, ਇਹ ਵੀ ਪਲ ਜੂਗਾ।
ਤੇਰੇ ਨੌ ਮਹੀਨੇ ਵੀ ਮੈਂ ਕਢਾਵਾਂਗੀ ਤੇ ਤੇਰਾ ਛਿਲਾ ਵੀ ਮੈਂ ਕਢਾਵਾਂਗੀ। ਤੂੰ ਫਿਕਰ ਨਹੀਂ ਕਰਨੀ ਪੁੱਤ ਕਿਸੇ ਗੱਲ ਦੀ।
ਹਰਦੀਪ, ਵੈਸੇ ਗਲਤ ਗੱਲ ਐ ਆ, ਕਿਰਨ ਦੀ ਸਾਰੀ ਜ਼ਿੰਮੇਵਾਰੀ ਤੂੰ ਥੋੜੀ ਲਏਂਗੀ, ਅੱਧੀ ਜ਼ਿੰਮੇਵਾਰੀ ਮੇਰੀ।
ਇਹ ਤਾਂ ਭੈਣੇ ਤੇਰਾ ਫਰਜ਼ ਹੈ, ਇਹ ਘਰ ਵੀ ਤੇਰਾ, ਅਸੀਂ ਵੀ ਤੇਰੇ ਤੇ ਬੱਚੇ ਵੀ ਤੇਰੇ।
ਨਾਨੀ ਜੀ, ਸਤਿ ਸ਼੍ਰੀ ਅਕਾਲ। ਵੱਡੇ ਮਾਮਾ ਮਾਮੀ ਜੀ, ਛੋਟੇ ਮਾਮਾ ਮਾਮੀ ਜੀ, ਲਵਪ੍ਰੀਤ, ਕਿਰਨ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ।
ਹਾਂ ਪੁੱਤ, ਤੂੰ ਖੜਾ, ਤੇਰਾ ਆਪਣਾ ਘਰ ਆ, ਬਹਿ ਜਾ।
ਕੋਈ ਗੱਲ ਨਹੀਂ ਮਾਮਾ ਜੀ, ਮੈਂ ਬਹਿ ਜਾਣਾ। ਨਾਨੀ, ਕਿਰਨ ਵਾਲਾ ਮੁੱਦਾ ਤਾਂ ਸਮਝ ਆ ਗਿਆ, ਤੁਸੀਂ ਕਹਿੰਦੇ ਸੀਗੇ ਵੀ ਕੋਈ ਹੋਰ ਗੱਲ ਵੀ ਕਰਨੀ ਆ, ਵੀ ਹੁਣ ਕੀ ਹੋ ਗਿਆ?
ਹੁਣ ਪਵਨ, ਟੈਨਸ਼ਨ ਨਾ ਲੈ ਤੂੰ, ਤੇਰੀ ਮਾਮੀ ਆ, ਤੇਰੇ ਮਾਮੇ ਤੁਹਾਡੇ ਨਾਲ ਨੇ। ਮੈਂ ਨਹੀਂ ਚਾਹੁੰਦੀ ਜੇ ਅੱਗੇ ਜਾ ਕੇ ਕੋਈ ਕਲੇਸ਼ ਪਵੇ। ਮੈਂ ਨਾ ਪਟਵਾਰੀ ਨੂੰ ਸੱਦ ਲਿਆ ਏ ਤੇ ਤੁਹਾਡੇ ਵੱਖੋ ਵੱਖ ਹਿੱਸੇ ਕਰ ਦਿੰਨੀ ਆ।
ਮੰਮੀ, ਉਹ ਹਿੱਸਿਆਂ ਵਾਲੀ ਸਾਡੀ ਨਾ ਸਮਝੀ ਸੀਗੀ, ਅਸੀਂ ਕੋਈ ਹਿੱਸਾ ਨਹੀਂ ਲੈਣਾ। ਜੇ ਤੁਸੀਂ ਭੈਣ ਨੂੰ ਦੇਣਾ ਚਾਹੁੰਦੇ ਹੋ ਤਾਂ ਤੁਸੀਂ ਦੇ ਸਕਦੇ ਹੋ।
ਮੈਂ ਨਾ ਕੋਈ ਹਿੱਸਾ ਨਹੀਂ ਲੈਣਾ ਚਾਹੁੰਦੀ। ਮੈਂ ਤਾਂ ਕਹਿੰਨੀ ਆ ਵੀ ਇਸ ਘਰ ਦੇ ਵਿੱਚ ਨਾ ਮੇਰੀ ਤੇ ਮੇਰੇ ਬੱਚਿਆਂ ਦੀ ਵੀ ਕਦਰ ਪਵੇ, ਤੇ ਮੇਰੀ ਮਾਂ ਦੇ ਹੁੰਦਿਆਂ ਵੀ ਤੇ ਮੇਰੀ ਮਾਂ ਤੋਂ ਬਾਅਦ ਵੀ।
ਨਾਨੀ, ਮੰਮੀ ਸਹੀ ਕਹਿ ਰਹੇ ਨੇ, ਸਾਨੂੰ ਕੋਈ ਹਿੱਸਾ ਨਹੀਂ ਚਾਹੀਦਾ। ਮੈਂ ਤਾਂ ਸਿਰਫ ਇਹ ਚਾਹੁੰਦਾ ਵਾਂ ਕਿ ਦਾਦਕਾ ਮੇਰਾ ਹੈ ਨਹੀਂ, ਵੀ ਚਲੋ ਨਾਨਕੇ ਨਾਲ ਖੜ ਜਾਇਆ ਕਰਨ। ਹਲੇ ਜ਼ਿੰਦਗੀ 'ਚ ਨਾ ਸਮਝ ਆ, ਬਥੇਰੀਆਂ ਗਲਤੀਆਂ ਕਰਦਾ, ਵੀ ਚਲੋ ਮਾਮੇ ਆਪਦਾ ਪੁੱਤ ਸਮਝ ਕੇ ਆਪਣੇ ਨਾਂ ਰੱਖਣ ਤੇ ਜ਼ਿੰਦਗੀ ਕਿੱਦਾਂ ਜੀਣੀ ਹੈ ਉਹ ਸਿਖਾਣ। ਤੇ ਜਦੋਂ ਇੱਥੇ ਆਵਾਂ ਤੇ ਮਾਮੀਆਂ ਮਾਵਾਂ ਵਾਂਗੂ ਪੁੱਛੇ, ਤੇ ਸਾਨੂੰ ਕਦੇ ਇਹ ਮਹਿਸੂਸ ਨਾ ਹੋਵੇ ਕਿ ਮਾਮੀਆਂ ਸਾਡੇ ਤੋਂ ਚਿੜ ਕਰ ਰਹੀਆਂ ਨੇ ਜਾਂ ਮਾਮੀ ਸਾਨੂੰ ਇੱਥੇ ਬਰਦਾਸ਼ਤ ਨਹੀਂ ਕਰਦੀ। ਇਸ ਤੋਂ ਇਲਾਵਾ ਤਾਂ ਬੰਦਾ ਨਾਨਕਿਆਂ ਤੋਂ ਹੋਰ ਚਾਹੁੰਦਾ ਵੀ ਕੀ ਹੈ?
ਦੇਖ ਪੁੱਤ, ਕੋਈ ਵੀ ਮਾਂ ਨਾ ਆਪਣੀ ਧੀਆਂ ਦੀ ਝੂਠੀ ਸਹੁੰ ਨਹੀਂ ਖਾਂਦੀ, ਤੇ ਮੈਂ ਅੱਜ ਆਪਣੀ ਧੀਆਂ ਦੀ ਸਹੁੰ ਖਾ ਕੇ ਕਹਿੰਨੀ ਆ, ਤੁਸੀਂ ਜਦੋਂ ਵੀ ਨਾਨਕੇ ਆਓਗੇ ਨਾ, ਤੁਹਾਨੂੰ ਨਾਨਕਿਆਂ ਦਾ ਪੂਰਾ ਪਿਆਰ ਮਿਲੇਗਾ।
ਹਾਂ ਪਵਨ, ਅੱਜ ਤੋਂ ਬਾਅਦ ਨਾ ਤੇਰੀ, ਰੀਆ ਦੀ, ਗੀਤਾ ਦੀ ਤੇ ਰਾਧਿਕਾ ਦੀ ਪੂਰੀ ਕਦਰ ਪਏਗੀ ਤੇ ਤੇਰੀ ਮਾਂ ਨੂੰ ਤਾਂ ਨਾ ਅਸੀਂ ਨੇ ਹੱਥਾਂ ਤੇ ਚੱਕ ਕੇ ਰੱਖਣਾ।
ਮੈਂ ਨਾ ਆਪਣੇ ਪੁੱਤ ਤੋਂ, ਆਪਣੀ ਨੂੰਹਾਂ ਤੋਂ ਇਹ ਗੱਲ ਸੁਣ ਕੇ ਨਾ ਮੈਂ ਬਹੁਤ ਖੁਸ਼ ਹਾਂ।
ਮਾਤਾ, ਤੁਹਾਨੂੰ ਤਾਂ ਅਸੀਂ ਪਹਿਲਾਂ ਤੋਂ ਹੀ ਖੁਸ਼ ਰੱਖਣਾ ਚਾਹੁੰਦੇ ਸੀਗੇ, ਪਤਾ ਨਹੀਂ ਕਿਉਂ ਹਿੱਸਿਆਂ ਦੇ ਪਿੱਛੇ ਤੁਰੇ ਫਿਰਦੇ ਰਹੇ। ਹੁਣ ਹਿੱਸੇ ਨਹੀਂ ਚਾਹੀਦੇ, ਸਾਰਿਆਂ ਦੇ ਹਿੱਸੇ ਦਾ ਪਿਆਰ ਚਾਹੀਦਾ। ਪੈਸਿਆਂ ਨੇ ਕਿਹੜਾ ਨਾਲ ਚਲੇ ਜਾਣਾ, ਸਾਰਿਆਂ ਦਾ ਪਿਆਰ ਹੀ ਨਾਲ ਜਾਣਾ।
ਵੀਰੇ, ਇਹ ਕੁਛ ਰਿਸ਼ਤੇ ਆਪਣੇ ਹੁੰਦੇ ਆ, ਕੁਛ ਬਣਾਏ ਜਾਂਦੇ ਆ। ਮੰਮੀ ਜੀ, ਯਦੀ ਰਿਸ਼ਤੇ ਨਾਲ ਖੜਨ ਨਾ, ਆਪਾਂ ਬਹੁਤ ਕੁਛ ਕਰ ਸਕਦੇ ਆ।
ਦੀਦੀ, ਜਦੋਂ ਅਸੀਂ ਆਪਣੇ ਪੇਕੇ ਜਾਂਦੇ ਹਾਂ ਨਾ, ਅਸੀਂ ਵੀ ਇਹੀ ਸੋਚਦੇ ਹਾਂ ਕਿ ਸਾਡੀਆਂ ਭਰਜਾਈਆਂ ਸਾਡੀ ਕਦਰ ਕਰਨ, ਸਾਨੂੰ ਪੁੱਛਣ, ਸਾਡੀ ਮਾਂ ਨੂੰ ਪੁੱਛਣ, ਪਰ ਇਹ ਨੂੰਹਾਂ ਕਿਉਂ ਨਹੀਂ ਸੋਚਦੀਆਂ?
ਨੂੰਹ ਉਸੇ ਦਿਨ ਇਹ ਚੀਜ਼ ਕਰੂਗੀ ਜਿਸ ਦਿਨ ਨੂੰਹ ਸੱਸ ਨੂੰ ਮਾਂ ਤੇ ਨਨਾਣ ਨੂੰ ਭੈਣ ਸਮਝੂਗੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਆਪਣੀ ਘਰ ਵਾਲੀ ਨੂੰ ਲੈਣ ਆਇਆ ਵਾਂ, ਜੇ ਤੁਹਾਡੇ ਸਾਰੇ ਇਜਾਜ਼ਤ ਹੋਵੇ ਤਾਂ ਲੈ ਕੇ ਜਾ ਸਕਦਾ ਜੀ? ਜਦੋਂ ਮੈਂ ਆਪਣੀ ਭੈਣ ਮਗਰ ਲੱਗਾ ਸੀ, ਉਦੋਂ ਮੈਨੂੰ ਮੇਰਾ ਘਰ ਖਰਾਬ ਹੁੰਦਾ ਦਿਖ ਰਿਹਾ ਸੀ। ਅੱਜ ਮੈਂ ਆਪਣੀ ਭੈਣ ਤੋਂ ਬਾਹਰ ਹੋ ਕੇ ਆਇਆ ਤੇ ਅੱਜ ਮੈਨੂੰ ਮੇਰਾ ਘਰ ਵਸਦਾ ਦਿਖ ਰਿਹਾ।
ਕਿਰਨਾ ਪੁੱਤ, ਇਹ ਆਪ ਨਹੀਂ ਆਇਆ, ਇਹਨੂੰ ਬੱਚੇ ਦਾ ਮੋਹ ਪਿਆ ਹੈ ਤੇ ਤਾਂ ਇੱਥੇ ਆਇਆ। ਜਿਹੜੇ ਇੱਕ ਇਨਸਾਨ ਨਾ ਜਦੋਂ ਪਿਓ ਬਣਦਾ ਨਾ, ਉਹਨੂੰ ਆਪਣੀ ਜ਼ਿੰਮੇਵਾਰੀ ਦਾ ਅਹਿਸਾਸ ਹੁੰਦਾ।
ਹਾਂ ਕਿਰਨ, ਤੈਨੂੰ ਜਾਣਾ ਚਾਹੀਦਾ, ਕਿਉਂਕਿ ਉਹ ਮਣੀ ਨਹੀਂ ਆਇਆ ਜਿਹਦੇ ਵਿੱਚ ਹਮੇਸ਼ਾ ਹੰਕਾਰ ਹੁੰਦਾ। ਇਹ ਉਹ ਮਣੀ ਆ ਜਿਹਨੂੰ ਆਪਣਾ ਪਰਿਵਾਰ ਚਾਹੀਦਾ, ਤਾਂ ਹੀ ਤਾਂ ਤੁਹਾਡੇ ਸਾਰੇ ਅੱਗੇ ਹੱਥ ਜੋੜੀ ਖੜਾ।
ਮੈਂ ਅੱਜ ਤੱਕ ਤੁਹਾਡੇ ਨਾਲ ਜੋ ਵੀ ਕੀਤਾ, ਮੈਂ ਉਹਦੇ ਲਈ ਤੁਹਾਡੇ ਤੋਂ ਮਾਫੀ ਮੰਗਦਾ। ਮੈਂ ਆਪਣੀ ਭੈਣ ਨੂੰ ਛੱਡ ਸਕਦਾ, ਪਰ ਆਪਣੀ ਘਰ ਵਾਲੀ ਤੇ ਬੱਚੇ ਨੂੰ ਨਹੀਂ। ਭੂਆ ਜੀ, ਤੁਹਾਡੇ ਕੋਲ ਤਾਂ ਸਭ ਤੋਂ ਪਹਿਲਾਂ ਮਾਫੀ ਮੰਗਣੀ ਬਣਦੀ ਹੈ। ਆਪਣਾ ਮੁੰਡਾ ਸਾਹਮਣੇ ਸਮਝ ਕੇ ਮਾਫ ਕਰ ਦਿਓ।
ਉਹ ਭਰਾ ਖੜਾ ਹੋ, ਫੇਰ ਵੀ ਇਸ ਘਰ ਦਾ ਪ੍ਰਾਹੁਣਾ ਐ ਝੁਕਦਾ ਚੰਗਾ ਲੱਗਦਾ? ਕਰਤਾ ਮਾਫ।
ਕਿਰਨ ਬੇਟਾ, ਜਾ ਆਪਣੇ ਘਰ ਤੇ ਸਾਰੇ ਨਾ ਖੁਸ਼ ਰਵੋ। ਬੇਟਾ, ਆਪਣੀ ਨਾ ਭੈਣ ਨੂੰ ਛੱਡਣਾ ਨਹੀਂ, ਉਹਨੂੰ ਸਮਝਾਉਣਾ ਹੈ ਤੇ ਮਿਲ ਜੁਲ ਕੇ ਰਹਿਣਾ ਹੈ।